ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗਦੀ ਹੈ, ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਜੀ। ਤੇ ਸਾਡਾ ਵੀ ਇੱਕ ਚੈਨਲ ਹੈ ਹਰਸ਼ਾਨੀਜ਼ ਵਲੌਗ, ਉਹਨੂੰ ਵੀ ਜਾ ਕੇ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਅਸੀਂ ਉੱਥੇ ਡੇਲੀ ਵਲੌਗਸ ਪਾਉਂਦੇ ਆਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ ਤੇ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ। ਕਈ ਭੈਣਾਂ ਦੇ ਮੈਸੇਜ ਆਉਂਦੇ ਨੇ, ਤੁਸੀਂ ਪ੍ਰਾਈਸ ਨਹੀਂ ਦੱਸਿਆ। ਪ੍ਰਾਈਸ ਆਪਣੇ ਹਰ ਇੱਕ ਵੀਡੀਓ 'ਚ ਸ਼ੇਅਰ ਕੀਤੇ ਹੁੰਦੇ ਨੇਗੇ, ਤੁਸੀਂ ਧਿਆਨ ਨਾਲ ਵੀਡੀਓ ਸੁਣਿਆ ਕਰੋ। ਜਿਹੜੀਆਂ ਭੈਣਾਂ ਹਨਾ ਸੂਟ ਉਹਦੇ ਆਰਡਰ ਕਰਦੀਆਂ ਨੇਗੀਆਂ ਵੀ ਸਾਡਾ ਸੂਟ ਇਹ ਰੱਖ ਦਿਓ, ਪੇਮੈਂਟ ਵੀ ਕਰ ਦਿੰਦੇ ਹੋ ਤੁਸੀਂ ਹਨਾ, ਪਰ ਸਕਰੀਨਸ਼ਾਟ ਜ਼ਰੂਰ ਭੇਜ ਦਿਆ ਕਰੋ ਜੀ, ਕਿਉਂਕਿ ਸ਼ਾਮ ਤੱਕ ਬਹੁਤ ਸਾਰੇ ਮੈਸੇਜ ਆਉਂਦੇ ਨੇ, ਬਹੁਤ ਸਾਰੀਆਂ ਪੇਮੈਂਟਸ ਆਉਂਦੀਆਂ ਨੇਗੀਆਂ, ਤਾਂ ਕਰਕੇ ਫਿਰ ਉਹ ਉੱਪਰ ਮੈਸੇਜ ਨੀਚੇ ਮੈਸੇਜ ਚਲਿਆ ਜਾਂਦਾ, ਪਤਾ ਨਹੀਂ ਲੱਗਦਾ ਹੈਗਾ। ਤੇ ਇੱਕ ਭੈਣਾਂ ਹਨਾ, ਕਈ ਵਾਰ ਮੇਰੇ ਕੋਲ ਨੰਬਰ ਸੇਵ ਨਹੀਂ ਹੁੰਦਾ ਹੈਗਾ, ਪਾਰਸਲ ਨੇਗੇ ਇੱਕ ਦੋ ਜਿਹੜੇ ਮੇਰੇ ਮਾਈਂਡ 'ਚੋਂ ਸਕਿਪ ਹੋ ਗਏ, ਉਹਨਾਂ ਦੀ ਪੇਮੈਂਟ ਵੀ ਆਈ ਹੋਈ ਹੈਗੀ। ਪਲੀਜ਼ ਹਨਾ ਤੁਸੀਂ ਮੈਨੂੰ ਮੈਸੇਜ ਕਰਕੇ ਜ਼ਰੂਰ ਦੱਸ ਦਿਓ ਵੀ ਸਾਡਾ ਤੁਸੀਂ ਪਾਰਸਲ ਕੋਰੀਅਰ ਕਰਤਾ ਕਿ ਨਹੀਂ ਕਰਤਾ, ਤਾਂ ਕਰਕੇ ਫਿਰ ਮੈਨੂੰ ਪਤਾ ਲੱਗ ਜਾਊਗਾ, ਫਿਰ ਆਪਾਂ ਉਹਨਾਂ ਦੇ ਪਾਰਸਲ ਕਰ ਦਾਂਗੇ। ਠੀਕ ਹੈ ਜੀ। ਕਈ ਪਾਰਸਲਾਂ ਨੂੰ ਦੋ ਚਾਰ ਦਿਨ ਲੱਗ ਜਾਂਦੇ ਹੁੰਦੇ ਨੇ, ਵੇਟ ਕਰਿਆ ਕਰੋ, ਕਈ ਦੂਜੇ ਦਿਨ ਹੀ ਪਹੁੰਚ ਜਾਂਦਾ ਹੁੰਦਾ ਹੈਗਾ, ਤਾਂ ਕਰਕੇ ਹਨਾ ਆਪ ਮਤਲਬ ਜਿਹੜੇ ਅੱਜ ਮੈਂ ਤੁਹਾਨੂੰ ਸੂਟ ਦਿਖਾਉਂਗੀ ਸਾਰੇ ਪਿਓਰ ਦੇ ਵਿੱਚ ਨੇ, ਬਟਰ ਕਾਟਨ ਦੇ ਸੂਟ ਨੇਗੇ, ਫੁੱਲ ਪਿਓਰ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਜਿੰਨੇ ਵੀ ਤੁਸੀਂ ਕਹਿ ਦਿਓ। ਭੈਣਾਂ ਦੀ ਡਿਮਾਂਡ ਸੀ ਵੀ ਤੁਸੀਂ ਆਲ ਓਵਰ ਸੂਟ ਲੈ ਕੇ ਆਇਓ, ਆਲ ਓਵਰ ਹੀ ਲੈ ਕੇ ਆਇਆ, ਪਰ ਆਪਾਂ ਲੈ ਕੇ ਬਹੁਤ ਜ਼ਿਆਦਾ ਸੋਹਣੇ ਆਇਆਂਗੇ। ਚਲੋ ਜੀ, ਜਿਹੜੇ ਇਹ ਵੀ ਮਤਲਬ ਜਿਹੜੀ ਕਲੈਕਸ਼ਨ ਹੈਗੀ ਸਾਰੀ ਟੀਸਟਾ ਦੀ ਹੀ ਹੈ, ਇਹ ਲਕਸ਼ਮੀ ਦੀ ਨਹੀਂ ਹੈਗੀ, ਟੀਸਟਾ ਦੀ ਹੈ। ਦੇਖੋ ਕਿੰਨਾ ਜ਼ਿਆਦਾ ਸੋਹਣਾ ਸੂਟ ਹੈ, ਕਲਰ ਵੀ ਕਲਰ ਵੀ ਕਿੰਨਾ ਜ਼ਿਆਦਾ ਸੋਹਣਾ ਹੈਗਾ, ਆਲ ਓਵਰ ਸੂਟ ਹੈਗਾ, ਮੈਚਿੰਗ ਨਹੀਂ ਹੈਗਾ। ਇਹ ਤਾਂ ਇੱਕ ਵੀ ਸੂਟ ਨਹੀਂ ਰਹਿਣਾ ਜਦ ਇਹ ਵੀਡੀਓ ਪੈ ਗਈ ਨਾ ਸ਼ਾਮ ਤੱਕ, ਜਦ ਮੇਰੀ ਵੀਡੀਓ ਪਾਉਣ ਦੀ ਦੇਰ ਹੈ, ਇਹ ਸੂਟ ਇੱਕ ਵੀ ਨਹੀਂ ਰਹਿਣਾ ਹੈਗਾ, ਕਿਉਂਕਿ ਬਹੁਤ ਜ਼ਿਆਦਾ ਪਸੰਦ ਆਉਣਗੇ।
ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ।
ਤੇ ਇਹਦੇ ਨਾਲ ਤੁਸੀਂ ਜਿਹੜਾ ਦੁਪੱਟਾ ਇੱਕ ਬੇਸ ਦਾ ਰਖਵਾ ਸਕਦੇ ਹੋਗੇ, ਕਿਉਂਕਿ ਇਹਦੇ ਵਿੱਚ ਬਹੁਤ ਸਾਰੇ ਕਲਰ ਨੇਗੇ ਸੂਟ ਦੇ ਵਿੱਚ। ਜਾਂ ਫਿਰ ਤੁਸੀਂ ਜ਼ਿਆਦਾ ਟਾਈ ਐਂਡ ਡਾਈ ਨਾ ਕਰਿਓ, ਸਿਰਫ ਪੱਲਿਆਂ ਪੱਲਿਆਂ ਤੇ ਟਾਈ ਐਂਡ ਡਾਈ ਕਰਵਾ ਸਕਦੇ ਹੋ, ਫਿਰ ਉਹ ਚੀਜ਼ ਸੋਹਣੀ ਬਣ ਸਕਦੀ ਹੈਗੀ। ਜੇ ਤੁਸੀਂ ਸਿਲਾਈ ਕਰਵਾਉਣਾ ਚਾਹੁੰਦੇ ਹੋ ਸਿਲਾਈ ਕਰਵਾ ਸਕਦੇ ਹੋ, ਜੇ ਤੇ ਵਰਕ ਕਰਵਾਉਣਾ ਔਰਗੈਂਜ਼ਾ ਦਾ ਪੈਚ ਲਗਵਾ ਕੇ ਵਰਕ ਵੀ ਕਰਵਾ ਸਕਦੇ ਹੋ। ਠੀਕ ਹੈ ਜੀ।
ਦੇਖੋ ਕਿੰਨਾ ਜ਼ਿਆਦਾ ਸ਼ਾਨਦਾਰ ਪ੍ਰਿੰਟ ਹੈ, ਬਹੁਤ ਜ਼ਿਆਦਾ ਸੋਹਣਾ ਹੈਗਾ ਸੂਟ। ਬਹੁਤ ਜ਼ਿਆਦਾ ਸੋਹਣੇ ਹੁੰਦੇ ਨੇਗੇ, ਬਹੁਤ ਸੋਹਣੇ ਪ੍ਰਿੰਟ ਹੁੰਦੇ ਨੇ, ਰੰਗ ਵੀ ਹੁੰਦੇ ਨੇ। ਬਹੁਤ ਦਿਲ ਕਰਦਾ ਹੁੰਦਾ ਵੀ ਆਪਾਂ ਸਟਿਚ ਕਰਵਾ ਲਈਏ, ਪਰ ਆਪਣੇ ਲਈ ਖੁਦ ਲਈ ਟਾਈਮ ਨਹੀਂ ਹੈਗਾ, ਤਾਂ ਕਰਕੇ ਥੋੜਾ ਜਿਹਾ ਹੋ ਜਾਂਦਾ ਹੁੰਦਾ। ਇੰਨੇ ਚ ਆਏਂ ਹੁੰਦਾ ਵੀ ਅਸੀਂ ਆਪਦੇ ਸੂਟ ਸਟਿਚ ਕਰਵਾਵਾਂਗੇ, ਵੀ ਭੈਣਾਂ ਦੇ ਆਰਡਰ ਚੱਲ ਰਹੇ ਨੇ, ਚਲੋ ਉਹਨਾਂ ਨੂੰ ਵੀ ਫਿਰ ਆਪਾਂ ਟਾਈਮ ਤੇ ਸੂਟ ਦੇਣੇ ਹੁੰਦੇ ਨੇ। ਠੀਕ ਹੈ ਜੀ। ਦੇਖੋ, ਇਹ ਸੀਗਾ ਪਹਿਲਾ ਸੂਟ। ਹਾਂ, ਦੇਖੋ ਕਿੰਨਾ ਜ਼ਿਆਦਾ ਸੋਹਣਾ ਰੈੱਡ ਮਜੈਂਟਾ ਜਿਹਾ ਕਲਰ ਹੈ, ਰੈੱਡ ਰੈੱਡ ਜਿਹਾ ਹੈਗਾ। ਪ੍ਰਾਈਸ ਸੌਰੀ ਇਹਦਾ ਤਿੰਨ ਹਜ਼ਾਰ ਸੀਗਾ। ਬਟਰ ਕਾਟਨ ਹੈ, ਆਲ ਓਵਰ ਸੂਟ ਥੋੜੇ ਜਿਹੇ ਕੋਸਟਲੀ ਪੈ ਜਾਂਦੇ ਹੁੰਦੇ ਨੇਗੇ।
ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਇਹ ਵਾਲੇ ਸੂਟ ਦਾ ਵੀ।
ਹਾਂ, ਇਹ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਬਹੁਤ ਜ਼ਿਆਦਾ ਨਜਾਇਜ਼ ਹੀ ਸੋਹਣਾ ਪ੍ਰਿੰਟ ਹੈਗਾ। ਤੇ ਜਦੋਂ ਇਹ ਸਿਲਾਈ ਹੋ ਗਿਆ ਨਾ ਤੇ ਲੈਸ ਵਗੈਰਾ ਲੱਗ ਗਈ, ਫਿਰ ਦੇਖਿਓ ਇਹ ਸੂਟ ਦੀ ਕਿੰਨੀ ਸੋਹਣੀ ਗੱਲ ਬਣਦੀ ਹੈ। ਕਲਰ ਇਹਨਾਂ 'ਚ ਸਾਰੇ 'ਚ ਹੀ ਸੋਹਣੇ ਨੇਗੇ, ਜਿੰਨੇ ਵੀ ਅੱਜ ਮੈਂ ਤੁਹਾਨੂੰ ਪ੍ਰਿੰਟ ਦਿਖਾਉਂਗੀ। ਬਹੁਤ ਜ਼ਿਆਦਾ ਕਿੰਨਾ ਸ਼ਾਨਦਾਰ ਸੂਟ ਹੈ। ਚੁੰਨੀ ਚਾਨੀ ਜਦੋਂ ਇਹਦੇ ਨਾਲ ਰੈਡੀ ਹੋ ਗਈ, ਬਹੁਤ ਜ਼ਿਆਦਾ ਸੋਹਣਾ ਬਣੂਗਾ। ਦੇਖੋ, ਤੁਸੀਂ ਧਿਆਨ ਨਾਲ ਚੈੱਕ ਕਰ ਸਕਦੇ ਹੋਗੇ ਸੂਟ ਨੂੰ ਤੇ ਸਕਰੀਨਸ਼ਾਟ ਆਪਾਂ ਨੂੰ WhatsApp ਤੇ ਭੇਜ ਸਕਦੇ ਹੋ ਤੁਸੀਂ। ਠੀਕ ਹੈ ਜੀ।
ਸਕਰੀਨਸ਼ਾਟ ਲੈ ਲਓ ਜੀ।
ਤੇ ਆ ਵੀ ਸੂਟ ਹੈਗਾ ਬਲੈਕ, ਸੋਹਣਾ ਜਿਹਾ ਕਲਰ ਹੈਗਾ, ਬਾਹਲਾ ਬਲੈਕ ਬਲੈਕ ਜਿਹਾ ਵੀ ਨਹੀਂ ਹੈਗਾ ਇਹ, ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ। ਦੇਖੋ, ਦੇਖੋ ਜੀ, ਆਲ ਓਵਰ ਨੇਗੇ ਸਾਰੇ, ਮੈਚਿੰਗ ਨਹੀਂ ਹੈਗੇ। ਬਹੁਤ ਭੈਣਾਂ ਬਾਹਰੋਂ ਹਨਾ ਮੈਸੇਜ ਕਰਦੀਆਂ ਹੁੰਦੀਆਂ ਨੇ ਵੀ ਸਾਨੂੰ ਆਲ ਓਵਰ ਸੂਟ ਚਾਹੀਦੇ ਨੇਗੇ। ਤੁਸੀਂ ਵੀਡੀਓ ਦੇਖ ਸਕਦੇ ਹੋਗੇ ਤੇ ਆਪਣੇ ਸੂਟ ਰਖਵਾ ਸਕਦੇ ਹੋਗੇ। ਸਾਰੇ ਡਿਫਰੈਂਟ ਕਲਰ ਨੇ, ਡਿਫਰੈਂਟ ਪ੍ਰਿੰਟ ਨੇਗੇ। ਤੁਸੀਂ ਦੋ ਵੀ ਲੈਣਾ ਚਾਹੁੰਦੇ ਹੋਗੇ, ਦੋ ਵੀ ਲੈ ਸਕਦੇ ਹੋਗੇ। ਦੇਖੋ ਕਿੰਨਾ ਜ਼ਿਆਦਾ ਸੋਹਣਾ ਸੂਟ ਹੈਗਾ। ਦੇਖੋ, ਸਕਰੀਨਸ਼ਾਟ ਲੈ ਲਓ ਜੀ, WhatsApp ਤੇ ਮੈਸੇਜ ਕਰ ਦਿਓ।
ਦੇਖੋ ਜੀ।
ਚੁੰਨੀ ਵਗੈਰਾ ਤੁਸੀਂ ਡਾਈ ਕਰੋਗੇ, ਆਪਾਂ ਬਲੈਕ ਕਲਰ ਦੇ ਦੁਪੱਟਾ ਰੱਖ ਕੇ ਨਾ ਜਿਹੜਾ ਸਕਿਨ ਕਲਰ ਹੈ, ਇਸ ਤਰ੍ਹਾਂ ਦੀ ਆਪਾਂ ਫਿਨਿਸ਼ਿੰਗ ਕਰ ਦਾਂਗੇ।
ਕੈਮਰੇ ਦੇ ਵਿੱਚ ਥੋੜਾ ਜਿਹਾ
ਜਿਹਦੀ ਆਪਾਂ ਪੱਟੀ ਲਗਾ ਕੇ ਫਿਨਿਸ਼ਿੰਗ ਕਰ ਦਈਏ, ਜਿਹਦੀ ਆਪਾਂ ਲੈਸ ਲਗਾ ਕੇ ਫਿਨਿਸ਼ਿੰਗ ਕਰ ਦਈਏ।
ਕੈਮਰੇ ਦੇ ਵਿੱਚ ਥੋੜਾ ਜਿਹਾ ਜੀ ਡਾਰਕ ਕਲਰ ਆ ਰਿਹਾ ਹੈਗਾ।
ਹੂੰ ਕੈਮਰੇ ਦੇ ਵਿੱਚ ਥੋੜਾ ਜਿਹਾ ਫਰਕ ਪੈ ਜਾਂਦਾ ਕਲਰ ਦਾ, ਤਾਂ ਕਰਕੇ ਹੈ। ਦੇਖੋ, ਸਕਰੀਨਸ਼ਾਟ ਲੈ ਲਓ, ਮੈਸੇਜ ਕਰ ਦਿਓ। ਚਲਾਂਗੇ ਤੇ ਅਗਲਾ ਕਲਰ ਹੈਗਾ ਫਰੋਜ਼ੀ, ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹ ਸ਼ਾਇਦ ਮੈਚਿੰਗ ਹੋਣਾ ਸੂਟ ਦੀ ਬਾਟਮ।
ਦੇਖੋ, ਇਹ ਮੈਚਿੰਗ ਹੈ ਜੀ, ਇਹਦੇ ਨਾਲ ਬਾਟਮ ਆਪਾਂ ਚੈੱਕ ਕਰ ਲੈਂਦੇ ਹਾਂ ਜੀ।
ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ, ਤੁਸੀਂ ਦੇਖ ਸਕਦੇ ਹੋਗੇ। ਦੇਖੋ ਜੀ, ਸਕਾਈ ਬਲੂ ਕਲਰ ਦਾ ਹੈਗਾ।
ਹਮ
ਇਹ ਵਾਲਾ ਵੀ ਕੈਮਰੇ ਦੇ ਵਿੱਚ ਥੋੜਾ ਜਿਹਾ ਡਾਰਕ ਆ ਰਿਹਾ ਹੈਗਾ। ਦੇਖੋ ਜੀ, ਪ੍ਰਿੰਟ ਚੈੱਕ ਕਰੋ ਤੁਸੀਂ।
ਇਹਦੀ ਬਾਟਮ ਇੱਥੇ ਹੋਣੀ ਹੁਣ ਇੱਧਰ ਉੱਧਰ ਹੋ ਜਾਂਦੇ ਕਈ ਵਾਰ ਜ਼ਿਆਦਾ ਕੱਪੜਿਆਂ 'ਚੋਂ, ਤਾਂ ਕਰਕੇ ਇਹ ਜਿਹੜਾ ਮੈਚਿੰਗ ਹੈ ਥੋੜਾ ਜਿਹਾ ਤੁਹਾਨੂੰ ਸੂਟ ਸਸਤਾ ਪੈ ਜਾਊਗਾ, ਮਹਿੰਗਾ ਨਹੀਂ ਪੈਂਦਾ। ਮੈਚਿੰਗ ਐ ਲਾ ਲਓ ਵੀ ਪੱਚੀ ਸੌ ਦਾ ਪੈ ਜਾਊਗਾ ਇਹ।
ਇਹ ਵੀ ਟੀ ਸਟਾਰ ਦੀ ਕਲੈਕਸ਼ਨ ਹੈ ਜੀ, ਤੁਸੀਂ ਦੇਖ ਸਕਦੇ ਹੋ।
ਹਾਂਜੀ, ਸਕਰੀਨਸ਼ਾਟ ਲੈ ਲਓ, ਮੈਸੇਜ ਕਰ ਦਿਓ। ਤੇ ਇਹ ਵਾਲਾ ਕਲਰ ਵੀ ਦੇਖੋ, ਡਿਫਰੈਂਟ ਜਿਹਾ ਕਲਰ ਹੈਗਾ, ਇਹ ਆਲ ਓਵਰ ਹੈਗਾ। ਦੇਖੋ ਜੀ, ਕਿੰਨਾ ਜ਼ਿਆਦਾ ਸੋਹਣਾ ਪੀਸ ਹੈਗਾ, ਕਲਰ ਵੀ
ਇਹ ਵਾਲਾ ਵੀ ਟੀ ਸਟਾਰ ਦਾ ਕਲੈਕਸ਼ਨ ਹੈ ਜੀ, ਟੀ ਸਟਾਰ ਦੀ ਕਲੈਕਸ਼ਨ ਹੈ, ਤੁਸੀਂ ਦੇਖ ਸਕਦੇ ਹੋ।
ਕਲਰ ਵੀ ਬਹੁਤ ਜ਼ਿਆਦਾ ਸੋਹਣਾ ਇਹਦਾ, ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ।
ਹਾਂਜੀ, ਆਪਣਾ ਫਾਸਟਲੀ ਆਰਡਰ ਕਰ ਦਿਓ।
ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ, ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ, ਇੱਕ ਤੋਂ ਇੱਕ ਹਟ ਕੇ ਨੇਗੇ ਪ੍ਰਿੰਟ ਆਪਣੇ।
ਟੀ ਸਟਾਰ ਦੀ ਕਲੈਕਸ਼ਨ ਹੈ, ਮੈਂ ਇੱਕ ਵਾਰ ਹੋਰ ਕਹਿ ਰਹੀ ਹਾਂ, ਤੇ ਫਾਸਟਲੀ ਆਰਡਰ ਕਰ ਦਿਓ।
ਇਹਦੇ ਨਾਲ ਤੁਸੀਂ ਪਿੰਕ ਕਲਰ ਦਾ ਦੁਪੱਟਾ ਰਖਵਾ ਸਕਦੇ ਹੋਗੇ। ਆ ਦੇਖੋ, ਪਿੰਕ ਜਿਹਾ ਕਲਰ ਹੈ ਨਾ ਵਿੱਚ ਇਹਦੇ, ਬਹੁਤ ਜ਼ਿਆਦਾ ਸੋਹਣਾ ਲੱਗੂਗਾ।
ਹਾਂਜੀ, ਤੇ ਜਿਸ ਦਾ ਫਰਸਟ ਆਰਡਰ ਆਏਗਾ ਉਸ ਦਾ ਇਹ ਸੂਟ ਰੱਖਿਆ ਜਾਏਗਾ। ਦੇਖੋ ਜੀ, ਤੁਸੀਂ ਦੇਖ ਸਕਦੇ ਹੋ, ਆਪਣਾ ਸਕਰੀਨਸ਼ਾਟ ਲੈ ਲਓ ਤੇ ਫਾਸਟਲੀ ਆਰਡਰ ਕਰ ਦਿਓ। ਲਓ ਜੀ, ਸਕਰੀਨਸ਼ਾਟ ਲੈ ਲਓ।
ਠੀਕ ਹੈ ਜੀ, ਇਹ ਦੇਖੋ,
ਇਹ ਵਾਲਾ ਵੀ ਬਲੈਕ ਦੇ ਉੱਪਰ ਹੈ।
ਇਹਦਾ ਸਾਢੇ ਛੱਬੀ ਸੌ ਪ੍ਰਾਈਸ ਹੈਗਾ, ਸਾਢੇ ਪੱਚੀ ਸੌ, ਸੌਰੀ, ਸਾਢੇ ਪੱਚੀ ਸੌ ਪ੍ਰਾਈਸ ਹੈ ਇਹਦਾ। ਦੇਖੋ, ਇਹ ਬਹੁਤ ਡਿਮਾਂਡ ਦੇ ਵਿੱਚ ਸੂਟ ਹੈ, ਮਤਲਬ ਬਾਰ-ਬਾਰ ਆਪਾਂ ਮੰਗਵਾ ਰਹੇ ਹਾਂਗੇ, ਪਹਿਲਾਂ ਵੀ ਸੇਲ ਹੋ ਚੁੱਕਿਆ ਹੈਗਾ, ਕਿਉਂਕਿ ਇਹ ਬਣੇ ਤੋਂ ਬਹੁਤ ਜ਼ਿਆਦਾ ਸੋਹਣਾ ਬਣਦਾ ਹੈਗਾ।
ਇਹ ਲਕਸ਼ਮੀ ਦਾ ਪ੍ਰਿੰਟ ਹੈ ਜੀ, ਤੁਸੀਂ ਦੇਖ ਸਕਦੇ ਹੋ।
ਹਾਂਜੀ,
ਸਕਰੀਨਸ਼ਾਟ ਲੈ ਲਓ ਤੇ ਆਪਣਾ ਫਾਸਟਲੀ ਆਰਡਰ ਕਰ ਦਿਓ।
WhatsApp ਤੇ ਮੈਸੇਜ। ਹਾਂਜੀ, ਤੇ ਇੱਕ ਇਹ ਵੀ ਬੇਬੀ ਬਲੂ ਕਲਰ ਦਾ ਸੂਟ ਹੈਗਾ, ਬਹੁਤ ਜ਼ਿਆਦਾ ਸੋਹਣਾ।
ਦੇਖੋ ਜੀ,
ਇਹਦੇ ਨਾਲ ਹੈਗੀ ਹੈਗੀ ਕਰੀਮ ਬਾਟਮ, ਬਾਟਮ ਤੇ ਤੁਸੀਂ ਵਰਕ ਕਰਵਾ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਬਣ ਜਾਊਗਾ। ਕੁੜਤਾ ਸਟਾਈਲ ਇਹਨੂੰ ਤੁਸੀਂ ਸਟਿਚ ਕਰਵਾ ਲਓ, ਬਹੁਤ ਸਾਰੀਆਂ ਆਪਸ਼ਨ ਨੇਗੀਆਂ, ਜਿਸ ਤਰ੍ਹਾਂ ਵੀ ਤੁਸੀਂ ਲਾਈਕ ਕਰਦੇ ਹੋਗੇ ਉਸ ਤਰ੍ਹਾਂ ਸਟਿਚਿੰਗ ਕਰਵਾ ਸਕਦੇ ਹੋ। ਸਾਨੂੰ ਕੋਈ ਡਿਜ਼ਾਈਨ ਭੇਜ ਦਿਆ ਕਰੋ ਵੀ ਸਾਡਾ ਐਵੇਂ ਦਾ ਡਿਜ਼ਾਈਨ ਕਰ ਦਿਓ ਹਨਾ, ਤੇ ਆਪਾਂ ਸੇਮ ਡਿਜ਼ਾਈਨ ਤੁਹਾਡੇ ਰੈਡੀ ਕਰਕੇ ਦੇਵਾਂਗੇ।
ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ, ਤੁਸੀਂ ਦੇਖ ਸਕਦੇ ਹੋ।
ਦੁਪੱਟਾ ਇਹਦੇ ਨਾਲ ਤੁਸੀਂ ਡਬਲ ਡਾਈ ਕਰਵਾ ਸਕਦੇ ਹੋ ਬਲੂ ਤੇ ਵਾਈਟ ਕਲਰ ਦਾ।
ਸਕਰੀਨਸ਼ਾਟ ਲੈ ਲਓ ਆਪਣਾ।
ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਦਿਓ। ਅੱਜ ਵਾਲੇ ਸੂਟ ਸੀਗੇ ਇੰਨੇ ਜਿੰਨੇ ਮੈਂ ਤੁਹਾਨੂੰ ਦਿਖਾਏ ਨੇਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ ਮੈਸੇਜ ਕਰ ਸਕਦੇ ਹੋ। ਇਹਦੇ ਵਿੱਚ ਦੋ ਸੂਟ ਅਵੇਲੇਬਲ ਹੈਗੇ ਨੇਗੇ। ਜੇ ਕਿਸੇ ਭੈਣਾਂ ਨੇ ਦੋ ਲੈਣੇ ਨੇ, ਦੋ ਦੋ ਵੀ ਆਪਣੇ ਸੇਮ ਸੇਮ ਸੂਟ ਜਾਂਦੇ ਨੇਗੇ, ਤਾਂ ਤੁਸੀਂ ਲੈ ਸਕਦੇ ਹੋਗੇ। ਉਮੀਦ ਕਰਦੀ ਹਾਂ ਸਾਡੇ ਸੂਟ ਅੱਜ ਤੁਹਾਨੂੰ ਪਸੰਦ ਆਏ ਹੋਣਗੇ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਤੇ ਬੋਲੋ ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ, ਬੁਲਾਓ ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ, ਕਹੋ ਕਿ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿ thank you ਤੁਹਾਡਾ, ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਹੋ। ਨੋ ਨਾ ਕਿਉਂ ਕਰੋ, ਬੋਲੋ ਕਿ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕਿ ਸਾਡੇ ਸੂਟ ਤੁਹਾਨੂੰ ਸੋਹਣੇ ਲੱਗਦੇ ਨੇ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਜਰੂਰ ਸਾਡੇ ਕੋਲੋਂ ਸੂਟ ਟਰਾਈ ਕਰੋ। ਜਿਹੜੀਆਂ ਭੈਣਾਂ ਨਵੀਆਂ ਜੁੜੀਆਂ ਨੇਗੀਆਂ, ਪੁਰਾਣੀਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ। ਮੇਰੇ ਚੈਨਲ ਨੂੰ ਇੰਨੀ ਸਪੋਰਟ ਕਰਨ ਲਈ ਤੁਹਾਡਾ ਬਹੁਤ ਬਹੁਤ thank you. ਅੱਗੇ ਵੀ ਸਪੋਰਟ ਕਰਦੇ ਰਹੋ ਐਵੇਂ, ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਹਾਂਜੀ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਤੇ ਸਾਡੇ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰਿਓ, ਹਰਸ਼ਾਨੀਜ਼ ਵਲੌਗ ਨੂੰ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।